ਲਓ ਜੀ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਬਹੁਤ ਸਾਰੀਆਂ ਗੱਡੀਆਂ। ਤੁਸੀਂ ਕਮੈਂਟ ਪਾਏ ਸੀਗੇ ਤੁਹਾਡੇ ਏਰੀਆ ਚੋਂ ਤੁਹਾਡੇ ਰੇਟ ਦੇ ਵਿੱਚ ਗੱਡੀਆਂ ਆਪਾਂ ਲੱਭ ਕੇ ਤੁਹਾਡੇ ਵਾਸਤੇ ਲਿਆਂਦੀਆਂ ਤੇ ਗੱਡੀਆਂ ਦੀ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰੋ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਨੰਬਰ ਆਪਣਾ 78140 38764। ਜੇ ਕਿਸੇ ਨੇ ਕੋਠੀ ਦੀ, ਘਰ ਦੇ, ਮਕਾਨ ਦੀ, ਕੋਈ ਗੱਡੀ ਦੀ, ਮੋਟਰਸਾਈਕਲ ਦੀ ਐਡ ਪਵਾਉਣੀ ਆਪਣੇ ਚੈਨਲ ਤੇ, ਭੇਜੋ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਤੇ ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ, ਵਰਨਾ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਪਹਿਲਾਂ ਮੈਂ ਦੱਸ ਦੇਣਾ, ਪੁਸ਼ ਬਟਨ ਸਟਾਰਟ ਗੱਡੀ ਹੈ, 2012 ਮਾਡਲ ਹੈ, ਗੱਡੀ ਦਾ ਰੰਗ ਸਿਲਵਰ ਹੈ ਤੇ ਗੱਡੀ ਖੜੀ ਹੈ ਗੁਰਦਾਸਪੁਰ ਏਰੀਆ 'ਚ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ। 12 ਮਾਡਲ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਨੇ 380 ਮੰਗਿਆ ਹੈ। ਬਾਕੀ ਕਹਿੰਦੇ ਸੀਗੇ ਮਾਲਕ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਵੀ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਗੁਰਦਾਸਪੁਰ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਘਰੇ ਖੜੀ ਹੈ ਗੱਡੀ ਮਾਲਕ ਦੀ ਤੇ ਇੰਜਣ ਗੇਅਰ ਚੈੱਕ ਕਰ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ ਤੇ ਪਸੰਦ ਆਵੇ ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 7986610951। ਨੰਬਰ 2 ਤੇ ਆਪਣੇ ਕੋਲੇ ਸਵਿਫਟ VDI ਗੱਡੀ ਪਹੁੰਚੀ ਹੈ ਜੀ। ਜਿਹੜੇ ਮਾਲਕ ਆਪ ਨੇ ਉਹ ਲੱਗੇ ਆ ਜੀ ਆਰਮੀ ਦੇ ਵਿੱਚ, ਆਰਮੀ ਪਰਸਨ ਨੇ ਤੇ ਉਹਨਾਂ ਦੀ ਗੱਡੀ ਆ। ਮਾਲਕ ਨੇ ਦੱਸਿਆ ਵੀ ਟਾਇਰ ਬਿਲਕੁਲ ਫਰੈਸ਼ ਨੇ ਤੇ ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਆ ਉਹ ਵੀ ਜਮਾ ਨਵੇਂ ਨੇ। 15 ਮਾਡਲ ਗੱਡੀ ਆ, ਸੈਕਿੰਡ ਓਨਰ ਹੈ ਤੇ ਡਿਮਾਂਡ ਇਹਨਾਂ ਨੇ 4 ਲੱਖ ਰੁਪਈਆ ਇੱਕ ਵਾਰੀ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਕਰ ਲਾਂਗੇ ਤੇ ਰੇਟ ਦੀ ਟੈਨਸ਼ਨ ਨਾ ਲਿਓ। ਮਾਲਕ ਕਹਿੰਦੇ ਸੀਗੇ ਜਿਹਨੂੰ ਵੀ ਪਸੰਦ ਆਵੇ ਤੇ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਬਾਕੀ ਆ ਕੇ ਦੇਖ ਲਿਓ, ਘਰੇ ਗੱਡੀ ਖੜੀ ਆ। ਤੇ ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ, ਰੇਟ ਬਹਿ ਕੇ ਮੁਕਾ ਲਾਂਗੇ ਤੇ 4 ਲੱਖ ਰੁਪਈਆ ਇੱਕ ਵਾਰੀ ਕਿਹਾ। ਬਾਕੀ ਤੁਸੀਂ ਗੱਡੀ ਨੂੰ ਜਦੋਂ ਦੇਖੋਗੇ, ਮਾਲਕ ਨੇ ਬਾਕੀ ਕਿਹਾ ਹੀ ਹੈ ਵੀ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਕਿਉਂਕਿ ਗੱਡੀ ਬਹੁਤ ਸੰਭਾਈ ਚ ਰਹੀ ਹੈ, ਬਹੁਤ ਵਧੀਆ ਪਈ ਹੈ, ਬੰਪਰ ਵਗੈਰਾ ਹਰ ਪਾਸੋਂ ਹਰ ਚੀਜ਼ ਵਧੀਆ ਜੀ। ਨੰਬਰ ਸਕਰੀਨ ਤੇ ਆਪਾਂ ਦੇ ਰੱਖੇ 99151 ਤੇ 26900 ਪੂਰਾ। ਤੇ ਇਨੋਵਾ ਗੱਡੀ ਵਾਸਤੇ ਕਾਫੀ ਡਿਮਾਂਡ ਆ ਰਹੀ ਸੀਗੀ, ਇਨੋਵਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2014 ਮਾਡਲ ਗੱਡੀ ਹੈ ਜੀ। ਛੇਤੀ ਮਾਲਕ ਨੇ ਡਿਮਾਂਡ ਕਹੀ ਹੈ ਇੱਕ ਵਾਰੀ। ਅੰਦਰ ਆਪਾਂ ਨੂੰ LCD ਵਗੈਰਾ ਲੱਗੀ ਹੋਈ ਮਿਲ ਜੂਗੀ ਗੱਡੀ ਖੜੀ ਹੈ ਤਰਨ ਤਾਰਨ ਏਰੀਆ 'ਚ। ਬਾਕੀ ਲੈਸ ਬੈਸ ਰੇਟ ਹੋ ਜਾਊਗਾ। ਨਵੇਂ ਟਾਇਰਾਂ 'ਚ ਗੱਡੀ ਹੈ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ ਤੇ ਕੋਈ ਨੁਕਸ ਨਹੀਂ ਗੱਡੀ 'ਚ। ਮਾਲਕ ਨੇ ਕਿਹਾ ਵੀ ਬਹੁਤ ਚੰਗੀ ਗੱਡੀ ਹੈ। ਬਾਕੀ ਰੰਗ ਰੁੰਗ ਸਾਰਾ ਵਧੀਆ ਪਿਆ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਤੇ ਜਾ ਕੇ ਦੇਖਣੀ ਆ, ਤਰਨ ਤਾਰਨ ਦੇ ਲਾਗੇ ਇਹਨਾਂ ਦਾ ਪਿੰਡ ਹੈ, ਉੱਥੇ ਜਾ ਕੇ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਕਹਿੰਦੇ ਵੀ ਨੁਕਸ ਕੁਛ ਨਹੀਂ ਹੈਗਾ ਤੇ ਗੱਡੀ ਕੋਈ ਖਰਚਾ ਵਰਚਾ ਨਹੀਂ ਭਾਲਦੀ, ਵਧੀਆ ਗੱਡੀ ਆ। ਤੇ ਰੇਟ ਤੁਹਾਨੂੰ ਮੈਂ ਦੱਸਤਾ, ਮੌਕੇ ਤੇ ਲੈਸ ਵੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 98146 ਤੇ 71135। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਇਨੋਵਾ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਪਿੱਛੇ ਗੱਡੀਆਂ ਜਿਹੜੀਆਂ ਦੇਖੀਆਂ ਤੁਸੀਂ, ਸਵਿਫਟ ਦੇਖੀ, ਵਰਨਾ ਦੇਖੀ, ਤੁਹਾਨੂੰ ਕਿਵੇਂ ਦੀ ਲੱਗੀ? ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ, ਅੱਗੇ ਆਲਟੋ ਗੱਡੀ ਤੇ ਇੱਕ ਜਮਾਂ ਸਸਤੀ ਗੱਡੀ ਬਹੁਤ ਵਧੀਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕੁਛ ਵੀ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764। ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ ਬਣਾ ਕੇ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਤੇ ਆਪਾਂ ਫ੍ਰੀ ਚ ਐਡ ਲਗਾ ਦੇਵਾਂਗੇ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ। ਤੇ ਜਦੋਂ ਤੁਸੀਂ ਸਬਸਕ੍ਰਾਈਬ ਕਰ ਲਓਗੇ ਚੈਨਲ ਨੂੰ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਤੇ ਜਿੰਨੇ ਤੁਸੀਂ ਪਹਿਲਾਂ ਤੋਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਲਟੋ ਗੱਡੀ ਦੀ। ਹੁਣ ਆਪਾਂ ਆਲਟੋ ਗੱਡੀ ਦੇਖਦੇ ਹਾਂ, 3 ਮਾਡਲ ਗੱਡੀ ਹੈ ਜੀ ਜਿਹੜੀ ਤੁਸੀਂ ਦੇਖ ਰਹੇ ਹੋ। 75,000 ਰੁਪਿਆ ਇਸ ਗੱਡੀ ਦੀ ਮੰਗ ਹੈ ਜੀ। ਤੇ ਵਧੀਆ ਗੱਡੀ ਹੈ, 75,000 ਚੋਂ ਲੈਸ ਵੈਸ ਹੋ ਜਾਊਗਾ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ ਤੇ ਗੱਡੀ ਤੁਸੀਂ ਦੇਖ ਲਓ, ਵਧੀਆ ਜੀ। ਤੇ ਬਾਕੀ ਰੇਟ ਤੁਸੀਂ ਮਾਲਕ ਨਾਲ ਕਰ ਲਓ। ਬਾਕੀ ਘਰ ਦੀ ਗੱਡੀ ਹੈ, ਘਰੇ ਖੜੀ ਆ, ਮਾਲਕ ਨੇ ਪਰਸਨਲ ਰੱਖੀ ਹੋਈ ਆ, ਪਰਸਨਲ ਚੱਲੀ ਹੋਈ ਆ। 88727 51701 ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਹੁਣ ਆਪਾਂ ਇੱਕ ਸੈਂਟਰੋ ਗੱਡੀ ਦੇਖਾਂਗੇ। ਸੈਂਟਰੋ ਤੁਸੀਂ ਦੇਖੋ, 3 ਮਹੀਨੇ ਦੀ ਪਾਸਿੰਗ ਇਹਦੀ ਪਈ ਹੈ ਜੀ। ਰੇਟ ਹੈ ਸਿਰਫ 48,000 ਰੁਪਿਆ। ਗੱਡੀ ਖੜੀ ਹੈ ਸਮਾਣੇ ਏਰੀਆ 'ਚ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਵਧੀਆ ਗੱਡੀ ਹੈ, ਸਾਫ਼ ਸੁਥਰੀ, ਬਿਲਕੁਲ ਵਧੀਆ ਗੱਡੀ ਹੈ ਜੀ। ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਵੇ ਤਾਂ ਜਾ ਕੇ ਦੇਖ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 70875 99074 ਨੰਬਰ ਤੇ ਗੱਲ ਕਰ ਸਕਦੇ ਹੋ।
ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ, ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ ਆਪਾਂ ਲੈ ਕੇ ਪਹੁੰਚੇ ਸੀਗੇ। ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਜਿਹੜੇ ਜਿਹੜੇ ਏਰੀਆ ਚੋਂ ਜਿਹੜੀ ਗੱਡੀ ਵਾਸਤੇ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ, ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ।